ਕ੍ਰਾਈਮ ਕਿਸੇ ਵੀ ਤਰ੍ਹਾਂ ਦਾ ਹੋਵੇ, ਉਹਦੀ ਜਿੰਨੀ ਨਿੰਦਾ ਕੀਤੀ ਜਾਵੇ ਓਨੀ ਘੱਟ। ਹੁਸ਼ਿਆਰਪੁਰ ਦੇ ਵਿੱਚ ਜੋ ਕੁਝ ਹੋਇਆ, ਉਹਦੀ ਜਿੰਨੀ ਨਿੰਦਾ ਕੀਤੀ ਜਾਵੇ, ਉਹਨਾਂ ਨੂੰ ਜਿੰਨੀ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਸ਼ਿਵ ਸੈਨਾ ਪੰਜਾਬ ਉਹਦਾ ਸਮਰਥਨ ਕਰਦੀ ਹੈ। ਹਰ ਨਾਗਰਿਕ ਪੰਜਾਬ ਦੇ ਵਿੱਚ ਆ ਕੇ ਕ੍ਰਾਈਮ ਕਰਦਾ। ਇਹ ਵੀ ਜਿਹੜਾ ਸਵਾਲ ਕੁਝ ਲੋਕਾਂ ਦੁਆਰਾ ਉਠਾਇਆ ਜਾ ਰਿਹਾ ਵੀ ਯੂਪੀ ਵਾਲੇ ਭਜਾ ਦਿਓ, ਬਿਹਾਰ ਵਾਲੇ ਭਜਾ ਦਿਓ, ਕੱਲ੍ਹ ਨੂੰ ਤਾਂ ਇਹ ਵੀ ਨਾਰਾ ਗੂੰਜੇਗਾ ਵੀ ਜਿਹੜੇ ਬਿਹਾਰ 'ਚ, ਯੂਪੀ ਦੇ ਵਿੱਚ ਪੰਜਾਬੀ ਕ੍ਰਾਈਮ ਕਰਦੇ ਨੇ, ਕੈਨੇਡਾ ਦੇ ਵਿੱਚ ਜਿਹੜੇ ਪੰਜਾਬੀ ਜਾ ਕੇ ਕ੍ਰਾਈਮ ਕਰਦੇ ਨੇ, ਉੱਥੇ ਵੀ ਨਾਰਾ ਗੂੰਜੇਗਾ ਵੀ ਪੰਜਾਬੀ ਭਜਾਓ। ਤੁਸੀਂ ਦੇਖਿਆ ਨਾ ਇੰਗਲੈਂਡ ਦੇ ਵਿੱਚ ਕੀ ਰੋਲਾ ਪਿਆ, ਉੱਥੇ ਵੀ ਕੀ ਸ਼ੁਰੂ ਹੋ ਗਿਆ, ਬਾਹਰ ਹੀ ਭਜਾਓ। ਇਦਾਂ ਤਾਂ ਪੂਰੇ ਵਰਲਡ 'ਚ ਇੱਕ ਲਹਿਰ ਛੁੱਟ ਜਾਏਗੀ ਤੇ ਪੰਜਾਬ ਦੇ ਲੋਕ ਤਾਂ ਕੋਨੇ ਕੋਨੇ 'ਚ ਬੈਠੇ ਨੇ, ਕਿਆ ਉਹ ਸਾਰੇ ਪੰਜਾਬੀ ਸੰਭਾਲਣ ਨੂੰ ਤਿਆਰ ਨੇ? ਲੱਖਾਂ ਰੁਪਈਆ ਲਾ ਕੇ ਜਿਹੜੇ ਲੋਕ ਕੈਨੇਡਾ, ਅਮਰੀਕਾ, ਇੰਗਲੈਂਡ ਗਏ ਹੋਏ ਨੇ, ਅਗਰ ਕੱਲ੍ਹ ਨੂੰ ਉਹਨਾਂ ਦੇਸ਼ਾਂ ਦੁਆਰਾ ਵਾਪਸ ਭੇਜ ਦਿੱਤਾ ਜਾਂਦਾ, ਫੇਰ ਕੀ ਹੋਏਗਾ? ਇਹਨਾਂ ਲੋਕਾਂ ਨੂੰ ਤਾਂ ਇਹ ਕਹਿਣਾ ਚਾਹੀਦਾ ਸੀ ਵੀ ਕ੍ਰਿਮੀਨਲ ਭਜਾਓ, ਵੀ ਜਿਹੜੇ ਲੋਕ ਵੀ ਕ੍ਰਾਈਮ ਕਰਦੇ ਨੇ ਉਹਨਾਂ ਨੂੰ ਭਜਾਓ। ਜਿਹੜੇ ਯੂਪੀ ਬਿਹਾਰ ਤੋਂ ਲੋਕ ਆਉਂਦੇ ਨੇ, ਰਾਜਸਥਾਨ ਤੋਂ ਆਉਂਦੇ ਨੇ, ਹਿਮਾਚਲ ਤੋਂ ਆਉਂਦੇ ਨੇ, ਉਹਨਾਂ ਦੀ ਆਇਡੈਂਟੀਫਿਕੇਸ਼ਨ ਚੈੱਕ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਕਿਸੇ ਨੂੰ ਨੌਕਰੀ ਤੇ ਰੱਖੋ, ਉਸ ਤੋਂ ਬਾਅਦ ਕਿਸੇ ਨੂੰ ਘਰ ਰਹਿਣ ਲਈ ਦਿਓ, ਕਿਸੇ ਨੂੰ ਕੁਆਟਰ ਰਹਿਣ ਲਈ। ਵੀ ਸਿਰਫ ਇੱਕ ਮੁੱਦਾ ਮਿਲ ਗਿਆ ਜੀ ਵੀ ਯੂਪੀ ਵਾਲੇ ਨੇ ਕ੍ਰਾਈਮ ਕਰਤਾ, ਯੂਪੀ ਵਾਲੇ ਭਜਾਓ, ਇਹ ਬਿਲਕੁਲ ਗਲਤ।
ਪਰ ਉਹਨਾਂ ਦੇ ਵੱਲੋਂ ਹੀ ਇਹ ਕੀਤਾ ਜਾਂਦਾ ਕਿ ਜਿਸ ਦਾ ਨਮਕ ਖਾਂਦੇ ਆ ਤੇ ਉਸ ਦਾ ਹੀ ਨਮਕ ਜੋ ਹੈ ਹਰਾਮ ਹੁੰਦਾ ਹੈ।
ਮੁੱਦੇ ਨੂੰ ਲੈ ਕੇ ਚੱਲਦੇ ਆ। ਜੇ ਆਪਾਂ ਕ੍ਰਿਮੀਨਲ ਵੱਲ ਚੱਲੀਏ, ਕਿਆ ਪੰਜਾਬ ਦੇ ਵਿੱਚ ਅੱਗੇ ਕ੍ਰਾਈਮ ਨਹੀਂ ਹੋ ਰਿਹਾ? ਥੋੜੇ ਦਿਨ ਪਹਿਲਾਂ ਵੀ ਇੱਕ 22 ਸਾਲ ਦਾ ਨੌਜਵਾਨ ਜਿਹੜਾ ਸੜਕਾਂ ਦੇ ਉੱਤੇ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ, ਉਹ ਵੀ ਤਾਂ ਇੱਕ ਕ੍ਰਾਈਮ ਸੀਗਾ ਨਾ, ਉਹ ਵੀ ਪੰਜਾਬੀਆਂ ਨੇ ਕੀਤਾ। ਦੇਖੋ, ਕ੍ਰਾਈਮ ਜਿਹੜਾ ਕ੍ਰਿਮੀਨਲ ਇੱਕ ਕ੍ਰਿਮੀਨਲ ਹੀ ਹੈ। ਪ੍ਰਧਾਨ ਜੀ ਨੇ ਜੋ ਗੱਲ ਕਹੀ ਸੀ ਕਿ ਕ੍ਰਿਮੀਨਲ ਨੂੰ ਜਿਹੜੀ ਸਜ਼ਾ ਹੈ ਉਹ ਜਿਹੜੀ ਮੌਕੇ ਤੇ ਦਿੱਤੀ ਜਾਏ, ਅਸੀਂ ਉਹਦਾ ਸਮਰਥਨ ਕਰਦੇ ਹਾਂ। ਉਹਨੂੰ ਫਾਂਸੀ ਦਿੱਤੀ ਜਾਏ, ਉਹਦਾ ਸਮਰਥਨ ਕਰਦੇ ਹਾਂ।
ਮੇਰੀ ਫੈਕਟਰੀ 'ਚ ਲੇਬਰ ਕਿੱਥੋਂ ਆਊਗੀ? ਮੇਰੇ ਆਫਿਸ 'ਚ ਲੇਬਰ ਕਿੱਥੋਂ ਆਊਗੀ? ਰਾਜਾ ਜੀ ਦੀ ਦੁਕਾਨ ਹੈ, ਇਹਨੇ ਦੁਕਾਨ ਦੇ ਵਿੱਚ ਲੇਬਰ ਕਿੱਥੋਂ ਆਊਗੀ? ਪੰਜਾਬੀ ਤਾਂ ਕੰਮ ਨਹੀਂ ਕਰਦਾ। ਕਰਦਾ ਤੁਹਾਡੀ ਫੈਕਟਰੀ ਕੰਮ ਹੈ?
ਕਰਦੇ ਆ ਸਾਰੇ, ਸਾਰੇ ਪੰਜਾਬੀ ਕੰਮ, ਹਾਂ, ਨਹੀਂ ਕਰਦੇ।
ਪੰਜਾਬੀ ਲੱਭਣ ਚੱਲ ਜਾਓ, ਪੰਜਾਬੀ ਕੰਮ ਕਰਨ ਲੱਭਦਾ। ਮੈਂ ਭੁਗਤ ਭੋਗੀ ਹਾਂ। ਮੇਰੇ ਤੋਂ ਕੁਝ ਦਿਨ ਪਹਿਲਾਂ ਹੀ ਮੇਰਾ ਅਕਾਊਂਟੈਂਟ 4 ਸਾਲ ਮੇਰੇ ਕੋਲ ਜੋਬ ਕਰਦਾ ਰਿਹਾ, ਸੀਏ ਬਣ ਕੇ ਨਾਲ ਹੀ ਉਹ ਅਮਰੀਕਾ ਚਲਾ ਗਿਆ। ਅੱਜ 12 ਤਰੀਕ ਨੂੰ ਉਹਦੀ ਫਲਾਈਟ ਸੀਗੀ। ਦੱਸੋ ਨਾ, ਪੰਜਾਬੀ ਰਹਿੰਦਾ ਕਿੱਥੇ ਪਿਆ ਪੰਜਾਬ ਦੇ ਵਿੱਚ?
ਤੁਸੀਂ ਇਹ ਆਪਣਾ ਗੁੰਡਾ ਰਾਜ ਕਰਦੇ ਪਏ ਹੋ, ਲੋਕਾਂ ਨੂੰ ਭਜਾ ਰਹੇ ਹੋ, ਦੁਕਾਨਾਂ ਰੇਹੜੀਆਂ ਭਜਾਉਂਦੇ ਪਏ ਹੋ, ਗੁੰਡਾਗਰਦੀ ਹੈ ਨਾ। ਤੁਸੀਂ ਸਰਕਾਰ ਨੂੰ ਨਹੀਂ ਮੰਨਦੇ, ਪੁਲਿਸ ਪ੍ਰਸ਼ਾਸਨ ਨੂੰ ਨਹੀਂ ਮੰਨਦੇ, ਉਹਨਾਂ ਨੂੰ ਕਹੋ, ਦਰਖਾਸਤ ਦੇਵੋ। ਇਹ ਨਹੀਂ ਹੈ ਕਿ ਤੁਸੀਂ ਜਿਹਨੂੰ ਜਿਹਨੂੰ ਮਰਜ਼ੀ ਗੁੰਡਾਗਰਦੀ ਕਰਕੇ।
ਨਹੀਂ ਨਹੀਂ ਨਹੀਂ, ਪਹਿਲਾਂ
ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਅਲੀਸ਼ਾ। ਇਸ ਵੇਲੇ ਗੱਲ ਕਰਾਂਗੇ ਪਿਛਲੇ ਦਿਨਾਂ 'ਚ ਜੋ ਹੁਸ਼ਿਆਰਪੁਰ ਦੇ ਵਿੱਚ ਵਾਰਦਾਤ ਵਾਪਰੀ, ਜੋ ਕਿ ਇੱਕ ਪ੍ਰਵਾਸੀ ਦੇ ਵੱਲੋਂ 5 ਸਾਲ ਦੇ ਬੱਚੇ ਨੂੰ ਪਹਿਲੇ ਕਿਡਨੈਪ ਕੀਤਾ ਗਿਆ, ਉਸ ਦੇ ਨਾਲ ਕੁਕਰਮ ਕੀਤਾ ਗਿਆ ਤੇ ਬਾਅਦ 'ਚ ਜੋ ਹੈ ਉਹਦਾ ਗਲਾ ਘੋਟ ਕੇ ਮਾਰ ਦਿੱਤਾ ਗਿਆ। ਇਸ ਵੇਲੇ ਸਾਡੇ ਨਾਲ ਮੌਜੂਦ ਨੇ ਸ਼ਿਵ ਸੈਨਾ ਦੇ ਪ੍ਰਧਾਨ ਰਾਜੀਵ ਟੰਡਨ ਜੀ ਤੇ ਉਹਨਾਂ ਨਾਲ ਗੱਲਬਾਤ ਕਰਦੇ ਹੋਏ ਜਾਣਾਂਗੇ ਕਿ ਇਸ ਦੇ ਉੱਤੇ ਉਹਨਾਂ ਦੇ ਕੀ ਵਿਚਾਰ ਨੇ। ਸਰ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।
ਕ੍ਰਾਈਮ ਕਿਸੇ ਵੀ ਤਰ੍ਹਾਂ ਦਾ ਹੋਵੇ, ਉਹਦੀ ਜਿੰਨੀ ਨਿੰਦਾ ਕੀਤੀ ਜਾਵੇ ਓਨੀ ਘੱਟ। ਹੁਸ਼ਿਆਰਪੁਰ ਦੇ ਵਿੱਚ ਜੋ ਕੁਝ ਹੋਇਆ, ਜੋ ਯੂਪੀ ਬਿਹਾਰ ਦੇ ਲੋਕਾਂ ਦੁਆਰਾ ਮਾਸੂਮ ਬੱਚੇ ਦੇ ਨਾਲ ਕੀਤਾ ਗਿਆ, ਉਹਦੀ ਜਿੰਨੀ ਨਿੰਦਾ ਕੀਤੀ ਜਾਵੇ, ਉਹਨਾਂ ਨੂੰ ਜਿੰਨੀ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਸ਼ਿਵ ਸੈਨਾ ਪੰਜਾਬ ਉਹਦਾ ਸਮਰਥਨ ਕਰਦੀ ਹੈ। ਪਰ ਇਹ ਵੀ ਨਹੀਂ ਹੈ ਵੀ ਹਰ ਇਨਸਾਨ, ਹਰ ਯੂਪੀ ਦਾ ਹਰ ਨਾਗਰਿਕ, ਬਿਹਾਰ ਦਾ ਹਰ ਨਾਗਰਿਕ, ਰਾਜਸਥਾਨ ਦਾ ਹਰ ਨਾਗਰਿਕ, ਹਿਮਾਚਲ ਦਾ ਹਰ ਨਾਗਰਿਕ ਪੰਜਾਬ ਦੇ ਵਿੱਚ ਆ ਕੇ ਕ੍ਰਾਈਮ ਕਰਦਾ। ਇਹ ਵੀ ਜਿਹੜਾ ਸਵਾਲ ਕੁਝ ਲੋਕਾਂ ਦੁਆਰਾ ਉਠਾਇਆ ਜਾ ਰਿਹਾ ਵੀ ਯੂਪੀ ਵਾਲੇ ਭਜਾ ਦਿਓ, ਬਿਹਾਰ ਵਾਲੇ ਭਜਾ ਦਿਓ, ਕੱਲ੍ਹ ਨੂੰ ਤਾਂ ਇਹ ਵੀ ਨਾਰਾ ਗੂੰਜੇਗਾ ਵੀ ਜਿਹੜੇ ਬਿਹਾਰ ਤੇ ਯੂਪੀ ਦੇ ਵਿੱਚ ਪੰਜਾਬੀ ਕ੍ਰਾਈਮ ਕਰਦੇ ਨੇ, ਕੈਨੇਡਾ ਦੇ ਵਿੱਚ ਜਿਹੜੇ ਪੰਜਾਬੀ ਜਾ ਕੇ ਕ੍ਰਾਈਮ ਕਰਦੇ ਨੇ, ਉੱਥੇ ਵੀ ਨਾਰਾ ਗੂੰਜੇਗਾ ਵੀ ਪੰਜਾਬੀ ਭਜਾਓ। ਤੁਸੀਂ ਦੇਖਿਆ ਨਾ ਇੰਗਲੈਂਡ ਦੇ ਵਿੱਚ ਕੀ ਰੋਲਾ ਪਿਆ, ਉੱਥੇ ਵੀ ਕੀ ਸ਼ੁਰੂ ਹੋ ਗਿਆ, ਬਾਹਰ ਹੀ ਭਜਾਓ। ਇਦਾਂ ਤਾਂ ਪੂਰੇ ਵਰਲਡ 'ਚ ਇੱਕ ਲਹਿਰ ਛੁੱਟ ਜਾਏਗੀ ਤੇ ਪੰਜਾਬ ਦੇ ਲੋਕ ਤਾਂ ਕੋਨੇ ਕੋਨੇ 'ਚ ਬੈਠੇ ਨੇ, ਕਿਆ ਉਹ ਸਾਰੇ ਪੰਜਾਬੀ ਸੰਭਾਲਣ ਨੂੰ ਤਿਆਰ ਨੇ? ਲੱਖਾਂ ਰੁਪਈਆ ਲਾ ਕੇ ਜਿਹੜੇ ਲੋਕ ਕੈਨੇਡਾ, ਅਮਰੀਕਾ, ਇੰਗਲੈਂਡ ਗਏ ਹੋਏ ਨੇ, ਅਗਰ ਕੱਲ੍ਹ ਉਹਨਾਂ ਦੇਸ਼ਾਂ ਦੁਆਰਾ ਵਾਪਸ ਭੇਜ ਦਿੱਤਾ ਜਾਂਦਾ ਫੇਰ ਕੀ ਹੋਏਗਾ? ਇਹਨਾਂ ਲੋਕਾਂ ਨੂੰ ਤਾਂ ਇਹ ਕਹਿਣਾ ਚਾਹੀਦਾ ਸੀ ਵੀ ਕ੍ਰਿਮੀਨਲ ਭਜਾਓ, ਵੀ ਜਿਹੜੇ ਲੋਕ ਵੀ ਕ੍ਰਾਈਮ ਕਰਦੇ ਨੇ ਉਹਨਾਂ ਨੂੰ ਭਜਾਓ। ਜਿਨ੍ਹਾਂ ਲੋਕ ਜਿਹੜੇ ਯੂਪੀ ਬਿਹਾਰ ਤੋਂ ਲੋਕ ਆਉਂਦੇ ਨੇ, ਰਾਜਸਥਾਨ ਤੋਂ ਆਉਂਦੇ ਨੇ, ਹਿਮਾਚਲ ਤੋਂ ਆਉਂਦੇ ਨੇ, ਉਹਨਾਂ ਦੀ ਆਇਡੈਂਟੀਫਿਕੇਸ਼ਨ ਚੈੱਕ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਕਿਸੇ ਨੂੰ ਨੌਕਰੀ ਤੇ ਰੱਖੋ, ਉਸ ਤੋਂ ਬਾਅਦ ਕਿਸੇ ਨੂੰ ਘਰ ਰਹਿਣ ਲਈ ਦਿਓ, ਕਿਸੇ ਨੂੰ ਕੁਆਟਰ ਰਹਿਣ ਲਈ ਦਿਓ। ਗੱਲ ਤਾਂ ਇਹ ਹੋਣੀ ਚਾਹੀਦੀ ਸੀ। ਪਰ ਸਵਾਲ ਕੀ ਕੀਤਾ ਰਾਜਾ ਜੀ ਲੋਕਾਂ ਦੁਆਰਾ ਵੀ ਸਿਰਫ ਇੱਕ ਮੁੱਦਾ ਮਿਲ ਗਿਆ ਜੀ ਵੀ ਯੂਪੀ ਵਾਲੇ ਨੇ ਕ੍ਰਾਈਮ ਕਰਤਾ, ਯੂਪੀ ਵਾਲੇ ਭਜਾਓ। ਇਹ ਬਿਲਕੁਲ ਗਲਤ ਹੈ।
ਸਰ, ਜਿਵੇਂ ਗੜ੍ਹ ਹੈ ਪੰਜਾਬ, ਪ੍ਰਵਾਸੀ ਸਾਰੇ ਆ ਕੇ, ਯੂਪੀ ਵਾਲੇ, ਬਿਹਾਰ ਵਾਲੇ ਆ ਕੇ ਪੰਜਾਬ ਨੂੰ ਗੜ੍ਹ ਬਣਾਉਂਦੇ ਆ ਕਿ ਅਸੀਂ ਇੱਥੇ ਜਾ ਕੇ ਕੰਮ ਕਰਾਂਗੇ, ਬਿਜ਼ਨਸ ਕਰਾਂਗੇ, ਪਰ ਉਹਨਾਂ ਦੇ ਵੱਲੋਂ ਹੀ ਇਹ ਕੀਤਾ ਜਾਂਦਾ ਕਿ ਜਿਸ ਦਾ ਨਮਕ ਖਾਂਦੇ ਆ ਤੇ ਉਸ ਦਾ ਹੀ ਨਮਕ ਜੋ ਹੈ ਹਰਾਮ ਹੁੰਦਾ ਹੈ। ਇਹਦੇ ਉੱਤੇ ਕੀ ਕਹਿਣਾ ਚਾਹੋ?
ਤੁਸੀਂ ਕਿੱਦਾਂ ਕਹਿ ਸਕਦੇ ਹੋ ਰਾਜਾ ਜੀ, ਕਿੱਦਾਂ ਕਹਿ ਸਕਦੇ ਆ?
ਦੇਖੋ, ਇਸ ਚੀਜ਼ ਨੂੰ ਆਪਾਂ ਮੁੱਦੇ ਨੂੰ ਲੈ ਕੇ ਚੱਲਦੇ ਆ। ਜੇ ਆਪਾਂ ਕ੍ਰਿਮੀਨਲ ਵੱਲ ਚੱਲੀਏ, ਕਿ ਪੰਜਾਬ ਦੇ ਵਿੱਚ ਅੱਗੇ ਕ੍ਰਾਈਮ ਨਹੀਂ ਹੋ ਰਿਹਾ? ਥੋੜੇ ਦਿਨ ਪਹਿਲਾਂ ਵੀ ਇੱਕ 22 ਸਾਲ ਦਾ ਨੌਜਵਾਨ ਜਿਹੜਾ ਸੜਕਾਂ ਦੇ ਉੱਤੇ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ, ਉਹ ਵੀ ਤਾਂ ਇੱਕ ਕ੍ਰਾਈਮ ਸੀਗਾ ਨਾ, ਉਹ ਵੀ ਪੰਜਾਬੀਆਂ ਨੇ ਕੀਤਾ। ਜੇ ਆਪਾਂ ਉਹਨਾਂ ਨੂੰ ਕਹਿ ਦਈਏ, ਦੇਖੋ ਕ੍ਰਾਈਮ ਜਿਹੜਾ ਕ੍ਰਿਮੀਨਲ ਕ੍ਰਿਮੀਨਲ ਹੀ ਹੈ। ਪ੍ਰਧਾਨ ਜੀ ਨੇ ਜੋ ਗੱਲ ਕਹੀ ਸੀ ਕਿ ਕ੍ਰਿਮੀਨਲ ਨੂੰ ਜਿਹੜੀ ਸਜ਼ਾ ਹੈ ਉਹ ਜਿਹੜੀ ਮੌਕੇ ਤੇ ਦਿੱਤੀ ਜਾਏ, ਅਸੀਂ ਉਹਦਾ ਸਮਰਥਨ ਕਰਦੇ ਹਾਂ। ਉਹਨੂੰ ਫਾਂਸੀ ਦਿੱਤੀ ਜਾਏ, ਉਹਦਾ ਸਮਰਥਨ ਕਰਦੇ ਹਾਂ, ਨਾ ਕਿ ਇਹ ਚੀਜ਼ਾਂ ਦੇ ਉੱਤੇ ਆਪਾਂ ਜਾਂਦੇ ਹਾਂ।
ਇੰਡਸਟਰੀ ਕੰਮ ਕਿਹਨੇ ਕਰਨਾ?
ਲੇਬਰ ਕਿੱਥੋਂ ਆਊਗੀ?
ਫੈਕਟਰੀ ਕਿੱਥੋਂ ਆਊ, ਲੇਬਰ ਕਿੱਥੋਂ ਆਊਗੀ? ਦੱਸੋ ਨਾ। ਮੇਰੀ ਫੈਕਟਰੀ 'ਚ ਲੇਬਰ ਕਿੱਥੋਂ ਆਊਗੀ? ਮੇਰੇ ਆਫਿਸ 'ਚ ਲੇਬਰ ਕਿੱਥੋਂ ਆਊਗੀ? ਰਾਜਾ ਜੀ ਦੀ ਦੁਕਾਨ ਹੈ, ਇਹਨੇ ਦੁਕਾਨ ਦੇ ਵਿੱਚ ਲੇਬਰ ਕਿੱਥੋਂ ਆਊਗੀ? ਪੰਜਾਬੀ ਤਾਂ ਕੰਮ ਨਹੀਂ ਕਰਦਾ। ਕਰਦਾ ਤੁਹਾਡੀ ਫੈਕਟਰੀ ਕੰਮ ਹੈ?
ਕਰਦੇ ਆ ਸਾਰੇ, ਸਾਰੇ ਪੰਜਾਬੀ ਕੰਮ, ਹਾਂ ਨਹੀਂ ਕਰਦੇ।
ਪੰਜਾਬੀ ਲੱਭਣ ਚੱਲ ਜਾਓ, ਪੰਜਾਬੀ ਕੰਮ ਕਰਨ ਲੱਭਦਾ। ਮੈਂ ਭੁਗਤ ਭੋਗੀ ਹਾਂ। ਮੇਰੇ ਤੋਂ ਕੁਝ ਦਿਨ ਪਹਿਲਾਂ ਹੀ ਮੇਰਾ ਕਾਊਂਟਰ ਉਹ 4 ਸਾਲ ਮੇਰੇ ਕੋਲ ਜੋਬ ਕਰਦਾ ਰਿਹਾ, ਸੀਏ ਬਣ ਕੇ ਨਾਲ ਹੀ ਉਹ ਅਮਰੀਕਾ ਚਲਾ ਗਿਆ। ਅੱਜ 12 ਤਰੀਕ ਨੂੰ ਉਹਦੀ ਫਲਾਈਟ ਸੀਗੀ। ਦੱਸੋ ਨਾ, ਪੰਜਾਬੀ ਰਹਿੰਦਾ ਕਿੱਥੇ ਪਿਆ ਪੰਜਾਬ ਦੇ ਵਿੱਚ? ਦੱਸੋ ਮੇਰੀ ਗੱਲ, ਦੱਸੋ ਜੀ।
ਪੰਜਾਬ ਦੇ ਵਿੱਚ 60% ਕਰਦੇ ਆ, ਜੇ ਕੰਮ ਹੀ ਖਤਮ ਹੋ ਜਾਊਗਾ ਤੇ ਪੰਜਾਬ ਤਾਂ ਉਦਾਂ ਹੀ ਵੜ ਜਾਊਗਾ।
ਯੂਪੀ ਬਿਹਾਰ ਵਾਲੇ ਭਈਏ ਕਿੱਥੇ ਆ?
ਅੱਜ ਯੂਪੀ ਬਿਹਾਰ ਵਾਲੇ ਕ੍ਰਾਈਮ, ਇਹ ਕਹੋ ਕ੍ਰਿਮੀਨਲ ਨੂੰ, ਤੁਸੀਂ ਇਹ ਆਪਣਾ ਗੁੰਡਾ ਰਾਜ ਕਰਦੇ ਪਏ ਹੋ, ਲੋਕਾਂ ਨੂੰ ਭਜਾ ਰਹੇ ਹੋ, ਦੁਕਾਨਾਂ ਰੇਹੜੀਆਂ ਭਜਾਉਂਦੇ ਪਏ ਹੋ, ਗੁੰਡਾਗਰਦੀ ਹੈ ਨਾ। ਤੁਸੀਂ ਸਰਕਾਰ ਨੂੰ ਨਹੀਂ ਮੰਨਦੇ, ਪੁਲਿਸ ਪ੍ਰਸ਼ਾਸਨ ਨੂੰ ਨਹੀਂ ਮੰਨਦੇ, ਉਹਨਾਂ ਨੂੰ ਕਹੋ, ਦਰਖਾਸਤ ਦੇਵੋ। ਇਹ ਨਹੀਂ ਹੈ ਕਿ ਤੁਸੀਂ ਜਿਹਨੂੰ ਜਿਹਨੂੰ ਮਰਜ਼ੀ ਗੁੰਡਾਗਰਦੀ ਕਰਕੇ ਚੱਕੋ।
ਨਹੀਂ, ਪਹਿਲਾਂ ਰਹਿਣ ਨੂੰ ਜਗ੍ਹਾ ਕਿਹਨੇ ਦਿੱਤੀਆਂ?
ਹਾਂ,
ਜਿਹੜੇ ਕੁਆਟਰ ਬਣੇ ਹੋਏ, ਰਹਿਣ ਨੂੰ ਜਗ੍ਹਾ ਕਿਹਨੇ ਦਿੱਤੀਆਂ? ਜੱਟਾਂ ਨੇ ਜ਼ਮੀਨਾਂ ਦਿੱਤੀਆਂ ਨਾ। ਉਹ ਜਿੱਥੇ ਉੱਥੇ 100-100 ਗਜ ਦੇ ਵਿੱਚ ਜਾਂ 200-200 ਗਜ ਦੇ ਵਿੱਚ 30 30 25 25 40 40 ਕਮਰੇ ਬਣ ਜਾਂਦੇ ਨੇ, ਉਹ ਜਗ੍ਹਾ ਕਿਹਨੇ ਦਿੱਤੀਆਂ? ਪਿੰਡਾਂ ਦੇ ਲੋਕਾਂ ਨੇ ਜਗ੍ਹਾ ਵੇਚੀ ਹੋਈ ਹੈ ਨਾ, ਤਾਂ ਹੀ ਉੱਥੇ ਕੁਆਟਰ ਬਣੇ ਨਾ। ਪਿੰਡਾਂ 'ਚ ਰਹਿਣ ਲਈ ਜਗ੍ਹਾ ਕਿਹਨੇ ਦਿੱਤੀਆਂ? ਪਿੰਡਾਂ ਦੇ ਲੋਕਾਂ ਨੇ ਦਿੱਤੀਆਂ। ਸ਼ਹਿਰ ਵਿੱਚ ਰਹਿਣ ਨੂੰ ਜਗ੍ਹਾ ਕਿਹਨੇ ਦਿੱਤੀਆਂ? ਪਿੰਡਾਂ ਦੇ ਕਿਸਾਨਾਂ ਨੇ ਦਿੱਤੀਆਂ ਨਾ ਬਈ, ਆਪਣੀਆਂ ਖੇਤੀਬਾੜੀ ਜ਼ਮੀਨਾਂ ਕੁਆਟਰ ਪਾਉਣ ਲਈ ਦਿੱਤੀਆਂ।
ਅੱਜ ਯੂਪੀ ਬਿਹਾਰ ਵਾਲੇ ਅੱਜ ਚੱਲ ਜਾਣ ਪੰਜਾਬ ਦੇ ਵਿੱਚੋਂ ਤੇ ਸਾਡੇ ਪੰਜਾਬੀ ਦਾਣੇ ਦਾਣੇ ਤੋਂ ਮੁਹਤਾਜ ਹੋ ਜਾਣਗੇ। ਇਹ ਕਿਤੇ ਬੈਠਣਗੇ ਮਸ਼ੀਨਾਂ ਤੇ?
ਚਲੋ ਏਦਾਂ ਵੀ ਨਹੀਂ ਹੁੰਦਾ, ਪਰ ਇਹ ਵੀ ਸਾਡਾ ਪੰਜਾਬੀ ਜ਼ਿਆਦਾਤਰ England, Canada, France, Europe, Dubai, Australia ਵੱਲ ਸ਼ਿਫਟ ਹੋ ਗਿਆ।
ਅੱਜ 100 100 ਦਰਜੀ। ਹਾਂ,
ਇਹ ਕਹਿ ਸਕਦੇ ਪੰਜਾਬੀ ਹੁਣ ਪੰਜਾਬ 'ਚ ਕੰਮ ਨਹੀਂ ਕਰਨਾ ਚਾਹੁੰਦਾ।
ਨਹੀਂ
ਉਹ ਜਾ ਕੈਨੇਡਾ ਜਾ ਕੇ ਤਾਂ ਭਾਂਡੇ ਮਾਂਜਣਾ ਚਾਹੁੰਦਾ, ਉੱਥੇ ਜਾ ਕੇ ਤਾਂ ਖੇਤਾਂ 'ਚ ਕੰਮ ਕਰਨਾ ਚਾਹੁੰਦਾ, ਪਰ ਉਹਨੂੰ ਪੰਜਾਬ ਵਿੱਚ ਕੰਮ ਕਰਦੇ ਸ਼ਰਮ ਆਉਂਦੀ ਹੈ।
ਇੱਥੇ ਨਹੀਂ ਮਾਰੀ, ਉਹ ਤੇ ਪ੍ਰੋਟੋਕੋਲ ਸ਼ਰਮ ਆ। ਉੱਥੇ 20-20 ਲੱਖ ਲਾ ਕੇ ਜਾ ਰਹੇ ਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੋਗੇ ਸਰ?
ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ, ਜਿਹੜੇ ਵੀ ਕ੍ਰਿਮੀਨਲ ਹੈ ਉਹਨਾਂ ਨੂੰ ਜਿਹੜੀ ਸਖਤ ਸਜ਼ਾ ਦਿੱਤੀ ਜਾਏ। ਜਿਵੇਂ ਇਹ ਬੱਚੇ ਦੇ ਨਾਲ ਹੋਇਆ, ਇੰਨੀ ਵੱਡੀ ਘਟਨਾ ਜਿਹੜੀ ਹੈ ਸਾਡੇ ਦਿਲਾਂ ਤੇ ਜਿਹੜੀ ਇੱਕ ਦਰਦ ਪਹੁੰਚੀ ਹੈ, ਤੇ ਅਸੀਂ ਕਹਿੰਦੇ ਆ ਇਹਨਾਂ ਨੂੰ ਸਰੇਆਮ ਜਾਂ ਤਾਂ ਗੋਲੀ ਮਾਰ ਦਿੱਤੀ ਜਾਏ ਜਾਂ ਚੌਂਕ 'ਚ ਖੜ ਕੇ ਫਾਂਸੀ ਦਿੱਤੀ ਜਾਵੇ।
ਓਕੇ ਸਰ, ਸ਼ਿਵ ਸੈਨਾ ਇਹਨੂੰ ਆਪਣੇ ਲੈਵਲ ਤੇ ਕਿੱਦਾਂ ਹੈਂਡਲ ਕਰ ਸਕਦੀ ਹੈ?
ਨਹੀਂ, ਦੇਖੋ, ਕਾਨੂੰਨ ਦੀ ਪਾਲਣਾ ਕਰਦੇ ਅਸੀਂ ਲੋਕ ਤਾਂ। ਅਸੀਂ ਤਾਂ ਕਹਿੰਦੇ ਆ ਵੀ ਜਿਸ ਵੀ ਵਿਅਕਤੀ ਨੇ ਵੀ ਬੱਚੇ ਦਾ ਵਾਰਦਾਤ ਕੀਤੀ ਹੈ, ਉਹਨਾਂ ਲੋਕਾਂ ਨੂੰ ਸਰੇਆਮ ਗੋਲੀ ਮਾਰ ਦਿਓ, ਰੋਕਦਾ ਕੌਣ ਹੈ?
ਇਹ ਆਪਾਂ
ਦੂਜੀ ਗੱਲ ਅਸੀਂ ਵੀ ਕਹਿਣਾ ਚਾਹਾਂਗੇ, ਜਿੰਨੇ ਵੀ ਸਾਡੇ ਯੂਪੀ ਬਿਹਾਰ ਤੋਂ ਆ ਗਏ ਉਹ ਪੂਰਵਾਂਚਲੀ ਭਾਈ ਸਾਡੇ ਲੀਡਰ ਲੋਕ ਨੇ, ਉਹਨਾਂ ਨੂੰ ਵੀ ਕਹਾਂਗੇ ਆਪਣੇ ਇਲਾਕੇ ਦੇ ਲੋਕਾਂ ਦੇ ਵਿੱਚ, ਆਪਣੇ ਪ੍ਰਵਾਸੀ ਭਾਈਚਾਰੇ ਦੇ ਵਿੱਚ ਇੱਕ ਮੈਸੇਜ ਜ਼ਰੂਰ ਦੇਣ ਵੀ ਜਿਹੜੇ ਵੀ ਕ੍ਰਿਮੀਨਲ ਕਰਨ ਦੇ ਲੋਕ ਨੇ, ਜਿਹੜੇ ਕ੍ਰਾਈਮ ਕਰਨ ਵਾਲੇ ਸੋਚ ਦੇ ਲੋਕ ਨੇ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਪੁਲਿਸ ਪ੍ਰਸ਼ਾਸਨ ਨੂੰ ਜ਼ਰੂਰ ਦੱਸਣ।
ਬਿਲਕੁਲ ਸਰ, ਕਿਉਂਕਿ ਆਪਾਂ ਵੇਖਦੇ ਹਾਂ ਕਿ ਕਾਫੀ ਜਗ੍ਹਾ ਤੇ ਕਾਫੀ ਕ੍ਰਿਮੀਨਲਸ ਜੋ ਇੱਦਾਂ ਹੀ ਹੈ ਤੇ ਇੱਦਾਂ ਹੀ ਸ਼ਰੇਆਮ ਘੁੰਮਦੇ ਪਏ ਨੇ, ਉਹਨਾਂ ਨਾਲ ਕੋਈ ਐਕਸ਼ਨ ਨਹੀਂ ਲਿੱਤਾ ਜਾ ਰਿਹਾ ਪ੍ਰਸ਼ਾਸਨ ਵੱਲੋਂ। ਇਹ ਗੱਲ ਕਰੀਏ ਆਪਾਂ।
ਮੈਨੂੰ ਸਤਰਕ ਹੋਣਾ ਪਏਗਾ, ਮੈਨੂੰ ਇਹ ਧਿਆਨ ਰੱਖਣਾ ਪਏਗਾ ਵੀ ਮੇਰੇ ਆਲੇ ਦੁਆਲੇ ਕੌਣ ਰਹਿ ਰਿਹਾ। ਉਸੇ ਤਰ੍ਹਾਂ ਯੂਪੀ ਬਿਹਾਰ ਜਿਹੜੇ ਪ੍ਰਵਾਸੀ ਭਾਈ ਜਿੱਥੇ ਝੁੰਡ ਦੇ ਝੁੰਡ ਵਾਲੇ ਆ ਕੇ ਰਹਿੰਦੇ ਨੇ, ਜਿੱਥੇ ਇਹਨਾਂ ਦੀ ਕਲੋਨੀਆਂ ਨੇ, ਉੱਥੇ ਦੇ ਲੀਡਰ ਸਾਹਿਬਾਨ ਨੂੰ ਵੀ ਡਿਊਟੀਆਂ ਲਗਾਉਣੀਆਂ ਪੈਣਗੀਆਂ, ਵੀ ਦੇਖਣਾ ਪਏਗਾ ਵੀ ਸਾਡੇ ਆਲੇ ਦੁਆਲੇ ਕਿਹੜਾ ਕ੍ਰਿਮੀਨਲ ਵਿਅਕਤੀ ਤਾਂ ਨਹੀਂ ਕੋਈ ਆਇਆ ਬਾਹਰੋਂ, ਕੋਈ ਕ੍ਰਾਈਮ ਕਰਕੇ ਤਾਂ ਨਹੀਂ ਆਇਆ, ਕੋਈ ਕ੍ਰਾਈਮ ਦੀ ਸੋਚ ਰੱਖਣ ਵਾਲਾ ਵਿਅਕਤੀ ਸਾਡੇ ਆਸ-ਪਾਸ ਤਾਂ ਨਹੀਂ ਰੱਖਦਾ ਰਹਿੰਦਾ।
ਆਪ।
ਅਗਰ ਕੋਈ ਰਹਿੰਦਾ ਤਾਂ ਅਸੀਂ ਪੁਲਿਸ ਨੂੰ, ਪ੍ਰਸ਼ਾਸਨ ਨੂੰ ਸਹਿਯੋਗ ਕਰੀਏ।
ਜਿਵੇਂ ਗੱਲਬਾਤ ਕਰਦੇ ਹੋਏ ਇਹਨਾਂ ਨੇ ਦੱਸਿਆ ਕਿ ਆਪਾਂ ਨੂੰ ਭਈਏ ਨਹੀਂ, ਭਈਏ ਜੋ ਇਹਨਾਂ ਨੇ ਸ਼ਬਦ ਯੂਜ਼ ਕੀਤਾ, ਪ੍ਰਵਾਸੀ ਜੋ ਯੂਪੀ ਬਿਹਾਰ ਵਾਲੇ ਆ, ਉਹਨਾਂ ਨੂੰ ਭਜਾਉਣ ਦੀ ਕੋਈ ਲੋੜ ਨਹੀਂ ਹੈਗੀ। ਆਪਾਂ ਨੂੰ ਕ੍ਰਿਮੀਨਲਸ ਜੋ ਹੈ ਉਹਨਾਂ ਨੂੰ ਜੋ ਹੈ ਸਜ਼ਾ ਦੇਣ ਦੀ ਲੋੜ ਹੈ। ਜੋ ਕ੍ਰਿਮੀਨਲ ਜੋ ਪੰਜਾਬ ਦੇ ਵਿੱਚ ਨੇ, ਲਗਾਤਾਰ ਜੋ ਵਾਰਦਾਤਾਂ ਨੂੰ ਜੋ ਵਾਰਦਾਤਾਂ ਨੂੰ ਜੋ ਕਰ ਰਹੇ ਨੇ, ਉਹਨਾਂ ਨੂੰ ਜੋ ਹੈ ਖਤਮ ਕਰਨ ਦੀ ਲੋੜ ਹੈ। ਗੱਲਬਾਤ ਕੀਤੀ ਤੇ ਬਹੁਤ ਵਧੀਆ ਲੱਗਿਆ ਸਰ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਇਦਾਂ ਦੀਆਂ ਖਬਰਾਂ ਨੂੰ ਜਾਣਨ ਦੇ ਲਈ ਜੁੜੇ ਰਹੋ। ਕੈਮਰਾਮੈਨ ਸੇਵਾ ਸਿੰਘ ਦੇ ਨਾਲ ਅਲੀਸ਼ਾ ਦੀ ਰਿਪੋਰਟ, the city headlines, Ludhiana.